ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਆਪਾਂ ਤੁਹਾਨੂੰ ਅੱਜ ਵਾਲੀ ਵੀਡੀਓ 'ਚ ਦਿਖਾਵਾਂਗੇ ਵੀ ਜਿਵੇਂ ਆਪਣੇ ਪੰਜਾਬੀ ਦੇ ਅੱਖਰ ਹੁੰਦੇ ਨੇ ਹਨਾ, ਜਾਂ ਜਿਵੇਂ ਹੁਣ ਕਢਾਈ ਨਾਲ ਦੇਖੇ ਹੋਣਗੇ ਕਈ ਤੁਸੀਂ ਝੋਲਿਆਂ ਵਗੈਰਾ ਤੇ ਹਨਾ ਵੀ ਕਢਾਈ ਕੀਤੀ ਹੁੰਦੀ ਆ। ਅੱਜ ਆਪਾਂ ਦੇਖਾਂਗੇ ਵੀ ਆਪਾਂ ਕਢਾਈ ਦੇ ਨਾਲ ਅੱਖਰ ਕਿਵੇਂ ਕੱਢ ਸਕਦੇ ਹਾਂ। ਇਸ ਸੰਬੰਧੀ ਵੀ ਸਾਨੂੰ ਕਈ ਵਾਰ ਭੈਣਾਂ ਦੇ ਕਮੈਂਟ ਆਏ ਨੇ ਹਨਾ ਵੀ ਸਾਨੂੰ ਅੱਖਰਾਂ ਦੀ ਕਢਾਈ ਕਰਕੇ ਦੱਸੋ, ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਉਹੀ ਦਿਖਾਵਾਂਗੇ ਵੀ ਆਪਾਂ ਕਿਸ ਤਰੀਕੇ ਨਾਲ ਕਢਾਈ ਕਰ ਸਕਦੇ ਹਾਂ। ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਦੱਬਿਓ, ਵਧੀਆ ਲੱਗੀ ਲਾਈਕ ਵੀ ਕਰਿਓ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਕਢਾਈ ਨਾਲ ਅੱਖਰ ਆਪਾਂ ਕੱਢ ਕੇ ਵੀ ਕਿੱਦਾਂ ਆਪਾਂ ਕਰ ਸਕਦੇ ਹਾਂ। ਲਓ ਜੀ, ਪਹਿਲਾਂ ਅਮਨ ਜੋ ਫਰੇਮ ਲਾਇਆ ਨਾ ਉਹਦੇ ਉੱਤੇ ਪੈਨ ਨਾਲ ਲਿਖਣਗੇ। ਅਮਨ ਵੱਡਾ ਜਿਹਾ ਨਹੀਂ ਲਿਖਣਾ ਥੋੜ੍ਹਾ ਜਿਹਾ, ਚਲੋ ਐਡਾ ਵੀ ਬਹੁਤ ਆ, ਛੋਟਾ ਦੋ ਤਿੰਨ ਸਾਈਜ਼ਾਂ 'ਚ ਬਣਾ ਲਾ, ਇੱਕ ਵੱਡਾ ਇੱਕ ਛੋਟਾ ਹੈ ਨਾ। ਜਿਵੇਂ ਉੱਪਰਲਾ ਛੋਟਾ ਹੋ ਗਿਆ, ਦੂਰ ਦੂਰ ਜੇ ਬਣਾ ਲਾ ਫਿਰ ਵਿੱਚ। ਇੱਕ ਆੜਾ ਛੋਟੇ ਸਾਈਜ਼ ਦਾ ਥੱਲੇ, ਹਾਂ ਫੇਰ ਹੀ ਰੀਲ ਆਪਣੀ ਉਹ ਵੱਡੀ ਹੋ।
ਦੋ ਦੋ ਬਣਾਵਾਂ।
ਇਹ ਵੀ ਅੱਖਰ ਔਖੇ ਨੇ ਨਾ, ਆਹ ਦੇਖਿਆ ਕਿੰਨੀ ਮੋੜ ਜਿਹੇ ਨੇ ਨਾ ਆੜੇ ਦੇ ਵਿੱਚ।
ਊਂ ਆਪਾਂ ਚਾਹੇ ਲਿਖਦੇ ਰਹੀਏ ਹਨਾ, ਜਦੋਂ ਐਵੇਂ ਆਪਾਂ ਨੇ ਲਿਖਣੇ ਹੁੰਦੇ ਨੇ ਉਦੋਂ ਔਖੇ ਲੱਗਦੇ ਨੇ।
ਹਾਂ,
ਐਂ ਜਿਹਾ ਲੱਗਦਾ ਵੀ ਕਿਤੇ
ਈੜੀ ਤੋਂ ਐ ਪਾਉਣੀ ਹੁੰਦੀ ਆ,
ਕਿ ਹੋਰ ਕਿਉਂ ਬਣਾਉਣਾ।
ਐ ਪਾਉਂਦੇ ਨੇ ਈੜੀ। ਚਲ ਬਸ ਸਾਰੇ ਨਹੀਂ ਲਿਖਦੇ ਆਪਾਂ।
ਚਲੋ ਹੁਣ ਆ ਤਾਂ ਪੰਜ ਪੂਰੇ ਕਰੀਏ।
ਊੜਾ ਆੜਾ ਈੜੀ, ਉਹ ਕੀ ਕਹਿੰਦੇ ਸੀਗੇ? ਊੜਾ ਆੜਾ ਈੜੀ ਸੱਸੇ ਦੀ ਲੜਾਈ, ਕੀ ਜੇ ਕਹਿੰਦੇ ਹੁੰਦੇ ਸੀਗੇ?
ਊੜੇ ਆੜੇ ਦੀ ਲੜਾਈ, ਈੜੀ ਡਾਂਗ ਲੈ ਕੇ, ਈੜੀ ਪਤਾ ਨਹੀਂ ਕਹਿੰਦੇ ਹੁੰਦੇ ਨੇ ਡਾਂਗ ਲੈ ਕੇ ਆਈ, ਐਂ ਕੁਛ ਪਤਾ ਨਹੀਂ ਕਹਾਵਤ ਜੀ ਬਣੀ ਪਈ।
ਅੱਛਾ, ਈੜੀ ਭੱਜੀ ਆਈ। ਚਲੋ ਉਹ ਮੈਨੂੰ ਕਮੈਂਟ ਕਰਕੇ ਦੱਸ ਦੇਣਗੇ ਵੀ ਕੀ ਮੁਹਾਵਰਾ ਜਿਹਾ ਹੁੰਦਾ। ਊੜੇ ਆੜੇ ਦੀ ਲੜਾਈ, ਈੜੀ ਭੱਜੀ ਭੱਜੀ ਆਈ।
ਸੱਸੇ ਨੇ ਛੜਾਈ, ਹਾ ਹਾ ਕਹਿੰਦਾ ਹਾ ਹਾ ਹਾ।
ਹਾਂ,
ਹੁਣ ਆਪਾਂ ਊੜੇ ਤੋਂ ਸ਼ੁਰੂ ਕਰੀਏ।
ਪਹਿਲਾਂ ਉਹੀ ਆਪਣਾ,
ਇਹ ਤਾਂ ਆਪਾਂ ਨੂੰ ਆਦਤ ਪੱਕੀ ਬਣ ਗਈ ਵੀ ਆਊਟਲਾਈਨ ਕਰਨ ਵਾਲੀ।
ਹਾਂ, ਜ਼ੀਰੋ ਟਾਂਕੇ ਨਾਲ, ਜ਼ੀਰੋ ਨਾਲ ਹੀ ਵਧੀਆ ਹੋ ਗਿਆ ਨਾ। 2 ਨੰਬਰ ਦੇ ਟਾਂਕੇ ਤੇ ਆਪਾਂ ਬਣਾ ਲਾਂਗੇ।
ਬਸ ਉੱਦਾਂ ਬਣਾਉਣ ਦੀ ਕੋਸ਼ਿਸ਼ ਕਰੋ ਜਿਵੇਂ ਆਪਾਂ ਕੋਈ ਫੁੱਲ ਵਗੈਰਾ ਕੱਢਦੇ ਹੁੰਦੇ ਆ। ਉਹ ਇੱਕ ਭੈਣ ਦਾ ਕਮੈਂਟ ਵੀ ਆਇਆ ਸੀ ਨਾ ਵੀ ਗੋਲਾਈ ਦੇ ਵਿੱਚ ਫੁੱਲ ਬਣਾਉਣੇ ਥੋੜ੍ਹੀ ਜਿਹੀ ਦਿੱਕਤ ਦੇ ਰਹੇ ਨੇ ਨਾ।
ਹਾਂ।
ਉਹ ਤਾਂ ਜਿੱਦਾਂ ਆਪਣਾ ਫੁੱਲ ਦੀ ਗੋਲਾਈ ਹੁੰਦੀ ਹੈ ਨਾ, ਇੱਧਰੋਂ ਆਪਾਂ ਨੇ ਜਿਵੇਂ 4 ਨੰਬਰ ਦਾ ਟਾਂਕਾ ਕਰ ਲਿਆ ਹੈ ਨਾ, ਉਹ ਜਿਹੜਾ ਫੁੱਲ ਆਪਣਾ ਡਰਾ ਕਰਿਆ ਹੁੰਦਾ, ਉਹ 4 ਨੰਬਰ ਦਾ ਟਾਂਕਾ ਦੱਬ ਕੇ ਕਢਾਈ ਕਰੀ ਜਾਓ ਅਤੇ ਫਰੇਮ ਨੂੰ ਉਹ ਕਢਾਈ ਦੇ ਅਕੋਰਡਿੰਗ ਤੁਸੀਂ ਹੌਲੀ ਹੌਲੀ ਗੋਲ ਘੁਮਾਈ ਜਾਓ, ਤੁਹਾਡੀ ਜਿਹੜੀ ਫੁੱਲ ਦੀ ਗੋਲਾਈ ਆ ਆਪਦੇ ਆਪ ਆ ਜਾਊਗੀ। ਹਾਂ, ਪ੍ਰੈਕਟਿਸ ਕਰਨੀ ਜ਼ਰੂਰ ਪਊਗੀ ਤੁਹਾਨੂੰ। ਆੜਾ ਰੁੱਸ ਗਿਆ, ਕੀ ਹੋ ਗਿਆ? ਚਿੱਟਾ ਚਿੱਟਾ ਹੀ ਨਿਕਲਿਆ ਵਿੱਚੋਂ।
ਨੀਚੇ ਵਾਲਾ ਧਾਗਾ।
ਅੱਛਾ, ਊੜਾ ਤਾਂ ਵਧੀਆ ਬਣ ਗਿਆ।
ਸੋਹਣਾ ਬਣ ਗਿਆ।
ਆੜਾ ਵੀ ਸੋਹਣਾ ਬਣਾ ਦੀ, ਵਿਚਾਰਾ ਰੁੱਸ ਨਾ ਜਾਵੇ। ਦੇਖੋ ਜੀ, 2 ਨੰਬਰ ਦੇ ਟਾਂਕੇ ਦੇ ਬਣਾ ਰਹੇ ਆਪਾਂ,
ਇਹ ਤਾਂ ਛੋਟੇ ਟਾਂਕੇ ਨਾਲ ਬਣਾਇਆ ਹੋਇਆ।
ਤੇ ਜਿਵੇਂ ਜਿਵੇਂ ਬਣਿਆ ਹੋਇਆ ਹੈ ਨਾ, ਇਹ ਅਸਲ ਦੇ ਵਿੱਚ ਸੂਈ ਤਾਂ ਫੁੜਕ ਰਹੀ ਹੈ, ਨੀਚੇ ਉਹ ਪੇਪਰ ਨਹੀਂ ਲਾਇਆ ਤੈਂ, ਹੈ ਨਾ ਦਮਾ।
ਹੂੰ। ਬਸ।
ਇਹ ਵੀ ਤੁਸੀਂ ਦੇਖ ਸਕਦੇ ਹੋ, ਜੇਕਰ ਆਪਾਂ ਬਿਨਾਂ ਪੇਪਰ ਲਾ ਕੇ ਕਢਾਈ ਕਰਦੇ ਹਾਂ ਨਾ, ਆਹ ਤੁਹਾਨੂੰ ਆਵਾਜ਼ ਸੁਣ ਰਹੀ ਹੋਊਗੀ ਨਾ, ਸੂਈ ਜੰਪ ਜਿਹਾ ਲਈ ਜਾਂਦੀ ਹੈ ਨਾ, ਟੱਪ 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 ਜਿਹੀ ਕਰੀ ਜਾਂਦੀ ਆ। ਐਵੇਂ ਜਿਹੜਾ ਆਪਾਂ ਨੀਚੇ ਪੇਪਰ ਲਾਉਣੇ ਆ, ਉਹਦੇ ਨਾਲ ਵਧੀਆ ਸਫਾਈ ਆ ਜਾਂਦੀ ਆ ਕਢਾਈ ਦੇ ਵਿੱਚ। ਆ ਦੇਖੋ, ਤੁਹਾਨੂੰ ਸੁਣ ਰਹੀ ਹੋਊ ਆਵਾਜ਼, ਮੈਂ ਨੇੜੇ ਤੋਂ ਸੁਣਾਉਣਾ, ਦੇਖਿਓ। ਆਹ ਦੇਖੋ ਹੈ ਨਾ ਕਿ ਕਿਵੇਂ ਟੱਪ ਟੱਪ ਜੀ ਸੁਣਦੀ ਆ। ਆਹ ਹੁਣ ਜਿਹੜੀ ਆ ਈੜੀ ਦੀ ਨੀਚੇ ਗੋਲਾਈ ਦਿੱਤੀ ਆ, ਇਹਦੇ ਵਾਸਤੇ ਫਰੇਮ ਘੁਮਾਇਆ ਕਿ ਹੈ,
ਈੜੀ ਘੁਮਾਉਣਾ ਪੈਂਦਾ।
ਮਤਲਬ ਉਹਨਾਂ ਕਿ ਜਿੰਨੀ ਕੁ ਆਪਾਂ ਨੇ ਗੋਲਾਈ ਦੇਣੀ ਆ ਨਾ, ਜੇ ਜ਼ਿਆਦਾ ਘੁਮਾ ਦਾਂਗੇ ਫਿਰ ਉਹ ਜ਼ਿਆਦਾ ਘੁੰਮ ਜੂ ਕਢਾਈ, ਹੈ ਨਾ।
ਹੂੰ।
ਇਹ ਤਾਂ ਬਸ ਜਿਹੜਾ ਸੱਸਾ ਆ ਗਿਆ ਨਾ, ਇਹਦੇ ਨੀਚੇ ਬਸ ਉਹ ਕੁੰਡਲ ਜਿਹਾ ਗੋਲ ਆ, ਬਾਕੀ ਤਾਂ ਇਹ ਅੱਗੇ ਪਿੱਛੇ ਕਰਕੇ ਕਰਨਾ। ਜਿਵੇਂ ਆਹ ਸਿੱਧੀ ਲਾਈਨ ਆ ਗਈ ਹੈ ਨਾ, ਉਦੋਂ ਬਾਅਦ ਫਰੇਮ ਘੁਮਾ ਲਾਂਗੇ, ਉਹ ਆਹ ਥੱਲੇ ਤੱਕ ਇਹ ਸਿੱਧੀ ਜਾਊਗੀ, ਅਤੇ ਇੱਥੇ ਬਸ ਥੋੜ੍ਹਾ ਜਿਹਾ ਆਪਣੀ ਗੋਲਾਈ ਦੇ ਵਿੱਚ ਫਰੇਮ ਘੁਮਾਉਣਾ, ਉਹ ਵੀ ਨਾ ਮਾਤਰ ਜਿਹਾ, ਜਿੰਨੀ ਕੁ ਆਪਣੀ ਗੋਲਾਈ ਦੇਣੀ ਆ। ਲਓ ਜੀ, ਊੜਾ ਆੜਾ ਈੜੀ ਸੱਸਾ ਹਾਹਾ ਰਹਿ ਗਿਆ। ਹਾਂ, ਇਹਦੇ ਬਸ ਨਾ ਉੱਪਰ ਦਾ ਤੁਹਾਨੂੰ ਪਤੀ ਸਿੱਧੀ ਆ, ਇੱਥੇ ਥੋੜ੍ਹਾ ਜਿਹਾ ਉਹ ਘੁਮਾਉਣਾ ਪੈਂਦਾ। ਆ ਦੇਖੋ ਇੱਦਾਂ।
ਦੇਖੋ ਜਿਵੇਂ ਗੋਲ ਘੁੰਮ ਰਿਹਾ ਨਾ, ਇਸ ਤਰੀਕੇ ਨਾਲ ਹੀ ਆਪਾਂ ਨੇ ਉਹ ਜਿਹੜੇ ਫੁੱਲਾਂ ਦੀ ਗੋਲਾਈ ਆ ਉਹ ਦੇਣੀ ਆਪਾਂ ਨੇ। ਬਸ ਐਂ ਆ, ਕੁਝ ਵੀ ਆ, ਸਾਰਾ ਕੁਝ ਪ੍ਰੈਕਟਿਸ ਦੇ ਸਿਰ 'ਤੇ ਆ। ਬਿਨਾਂ ਅੱਕੇ ਆਪਾਂ ਪ੍ਰੈਕਟਿਸ ਕਰੀ ਜਾਵਾਂਗੇ ਹੈ ਨਾ, ਸਿੱਖੀ ਜਾਵਾਂਗੇ। ਹਾਂ, ਜੇ ਆਪਾਂ ਅੱਕ ਗਏ ਫਿਰ ਆਪਾਂ ਕੋਈ ਵੀ ਕੰਮ ਆ ਹੈ ਨਾ, ਜਦੋਂ ਆਪਾਂ ਅੱਕ ਜਾਂਦੇ ਹਾਂ ਕਰ ਨਹੀਂ ਸਕਦੇ।
ਸ਼ੁਰੂਆਤ ਕਰਨੀ ਹਰੇਕ ਕੰਮ ਦੀ ਔਖੀ ਹੁੰਦੀ ਆ।
ਜਿਵੇਂ ਹੁਣ ਅਸੀਂ ਛੋਟੇ ਹੁੰਦੇ ਪਤੰਗ ਚੜਾਉਂਦਾ ਸੀ ਮੈਂ, ਜਦੋਂ ਮੰਨ ਕੇ ਚੱਲ ਪਹਿਲੀ ਵਾਰੀ ਟਰਾਈ ਕਰਿਆ ਚੜ੍ਹਿਆ ਨਾ, ਦੂਜੀ ਵਾਰ ਟਰਾਈ ਕਰਿਆ, ਤੀਜੀ ਵਾਰ 'ਚ ਮੈਂ ਪਾੜ ਦਿੰਦਾ ਸੀਗਾ। ਕਿਉਂ? ਬਚਪਨ ਸੀਗਾ। ਹੁਣ ਆਪਾਂ ਨੇ ਕੋਈ ਵੀ ਕੰਮ ਸਿੱਖਣਾ, ਸਬਰ ਰੱਖਣਾ ਪਊਗਾ। ਜੇਕਰ ਆਪਣੇ 'ਚ ਸਬਰ ਆ, ਆਪਾਂ ਕੋਈ ਵੀ ਕੰਮ ਸਿੱਖ ਸਕਦੇ ਹਾਂ। ਬੇਸਬਰੇ ਹੋਣ ਨੂੰ ਵੀ ਐਂ ਆਪਾਂ ਕਿਹੜਾ ਜਵਾਕ ਆ। ਕੋਈ ਵੀ ਕੰਮ ਆ, ਹਾਂ ਮੰਨਦੇ ਹਾਂ ਵੀ ਆਪਾਂ ਕਈ ਵਾਰ ਪ੍ਰੈਕਟਿਸ ਕਰਕੇ ਨਹੀਂ ਆ ਰਿਹਾ ਤਾਂ ਹਟ ਜਾਓ, ਕੋਈ ਹੋਰ ਕੰਮ ਕਰਨ ਲੱਗ ਜਾਓ। ਦੁਬਾਰੇ ਟਾਈਮ ਪੈ ਕੇ ਫਿਰ ਮਨ ਲਾ ਕੇ ਫਿਰ ਪ੍ਰੈਕਟਿਸ ਕਰੋ। ਹਾਂ, ਲਗਾਤਾਰ ਆਪਾਂ ਕਰ ਰਹੇ ਹਾਂ, ਆਪਣੇ ਤੋਂ ਚੀਜ਼ ਨਹੀਂ ਸੈੱਟ ਆ ਰਹੀ, ਕਾਫੀ ਵਾਰ ਨਹੀਂ ਆ ਰਹੀ, ਤਾਂ ਐਂ ਲਾ ਲਓ ਵੀ ਉਹ ਕੰਮ ਛੱਡ ਦਿਓ, ਆਪਾਂ ਹੋਰ ਕੰਮ ਕਰਨ ਲੱਗ ਜਾਓ, ਹੋਰ ਪਾਸੇ ਧਿਆਨ ਲਾ ਲਓ। ਇਹ ਹੁੰਦਾ ਨਾ ਜਦੋਂ ਆਪਾਂ ਲੰਬਾ ਟਾਈਮ ਕਰੀ ਜਾਂਦੇ ਹਾਂ, ਨਹੀਂ ਆ ਰਿਹਾ, ਫਿਰ ਵੀ ਆਪਾਂ ਕਰੀ ਜਾਂਦੇ ਹਾਂ, ਕਈ ਵਾਰ ਆਪਾਂ ਉਹ ਕੰਮ ਤੋਂ ਬਿਲਕੁਲ ਹੀ ਅੱਕ ਜਾਂਦੇ ਹਾਂ, ਆਪਾਂ ਕਰਨਾ ਹੀ ਛੱਡ ਦਿੰਦੇ ਹਾਂ। ਇਸ ਕਰਕੇ ਕੋਈ ਵੀ ਚੀਜ਼ ਆ ਕੁਛ ਹੱਦ ਤੱਕ, ਲਿਮਟ ਤੱਕ ਆਪਾਂ ਕਰੋ, ਜਿੰਨਾ ਕੁ ਆਪਾਂ ਸਹਿਣ ਕਰ ਸਕੀਏ। ਲਓ ਜੀ, ਇਸ ਤਰੀਕੇ ਨਾਲ ਆਪਣੇ ਅੱਖਰ ਬਣਨਗੇ ਜਿਵੇਂ ਅਮਨ ਬਣਾ ਰਹੀ ਆ। ਤੁਸੀਂ ਵੀ ਸਾਨੂੰ ਸਾਡਾ WhatsApp number ਅਸੀਂ ਉੱਤੇ ਦਿੰਦੇ ਹੁੰਦੇ ਹਾਂ ਨਾ, ਜੋ ਭੈਣਾਂ ਸਿੱਖ ਰਹੀਆਂ ਨੇ ਇੱਦਾਂ ਹੈ ਨਾ, ਊੜੇ ਆੜੇ ਦੀ ਜਾਂ ਕਢਾਈ ਕਰਕੇ ਜਾਂ ਕੁਛ ਹੋਰ, ਸਾਨੂੰ WhatsApp ਕਰ ਸਕਦੇ ਹੋ ਫੋਟੋ ਖਿੱਚ ਕੇ। ਆਹ ਦੇਖੋ ਨੀਚੇ ਨਿਚਲੀ ਗੋਲਾਈ ਹੈ ਨਾ, ਉਹਨਾਂ ਕੁ ਫਰੇਮ ਹਲਕਾ ਜਿਹਾ ਘੁਮਾਉਣਾ ਪੈਂਦਾ ਜਿੰਨੀ ਕੁ ਆਪਣੀ ਗੋਲਾਈ ਆ। ਗੋਲਾਈ ਵੱਧ ਆ ਆਪਣੀ ਤਾਂ ਲਾ ਲਓ ਵੀ ਵੱਧ ਘੁਮਾਉਣਾ ਪਊਗਾ ਆਪਾਂ ਨੂੰ। ਆਹ ਹੁਣ ਜਿਹੜਾ ਇੱਧਰ ਅਮਨ ਹਾ ਹਾ ਬਣਾਉਣਗੇ, ਉਹਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ, ਉੱਪਰੋਂ ਧਿਆਨ ਰੱਖਿਓ ਤੁਸੀਂ ਵੀ ਕਿੰਨਾ ਕੁ ਘੁਮਾਉਂਦੇ ਨੇ ਫਰੇਮ ਨੂੰ। ਦੇਖਿਓ ਆਹ ਤਾਂ ਸਿੱਧੀ ਲਾਈਨ ਆ ਨਾ, ਨੀਚੇ ਜਾ ਕੇ ਘੁਮਾਓ ਆਊਗਾ ਇਹਦੇ ਵਿੱਚ। ਆਹ ਦੇਖੋ ਘੁੰਮ ਰਿਹਾ ਨਾ, ਉਹਦੇ ਅਕੋਰਡਿੰਗ ਜਿੰਨੀ ਕੁ ਆਪਣੀ ਗੋਲਾਈ ਦੇਣੀ ਹੈ। ਇਸ ਤਰੀਕੇ ਨਾਲ ਹੀ ਬਸ ਆਪਾਂ ਨੇ ਫੁੱਲਾਂ ਦੇ ਵਿੱਚ ਘੁਮਾਉ ਦੇਣਾ।
ਲਓ ਜੀ, ਆਪਣੇ ਅੱਖਰ ਬਣ ਕੇ ਤਿਆਰ ਨੇ, ਬਸ ਧਾਗੇ ਇਹਨਾਂ ਦੇ ਕੱਟਣੇ ਰਹਿੰਦੇ ਨੇ। ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਖਰ ਆਪਣੇ ਕਿੱਦਾਂ ਦੇ ਲੱਗੇ। ਉੱਪਰਲਾ ਆਪਣਾ ਛੋਟਾ ਸਾਈਜ਼ ਆ ਗਿਆ, ਨਿਚਲੇ ਵੱਡਾ। ਤੇ ਇਹ ਤਾਂ ਤੁਸੀਂ ਐਂ ਲਾ ਲਓ ਆਪਾਂ ਤੁਹਾਨੂੰ ਦੱਸਣ ਦੇ ਇਰਾਦੇ ਨਾਲ ਕਢਾਈ ਕਰੀ ਆ। ਵੈਸੇ ਜੇ ਆਪਾਂ ਕਿਸੇ ਝੋਲੇ 'ਤੇ ਜਾਂ ਹੈ ਨਾ, ਕਈ ਵਾਰ ਜਿਵੇਂ ਹੁਣ ਸਰਦੀਆਂ ਦੇ ਵਿੱਚ ਹੁੰਦਾ ਡੋਈ ਵਗੈਰਾ 'ਤੇ ਹੈ ਨਾ ਕਢਾਈ ਕਰਨੀ ਆ, ਤਾਂ ਉਹ ਤੁਸੀਂ ਦੋਨੇ ਪਾਸੇ ਲਾਈਨਾਂ ਲਾ ਕੇ ਬਰਾਬਰ ਮਿਣ ਕੇ ਹੈ ਨਾ, ਜਿਵੇਂ ਉੱਪਰਲੇ ਪਾਸੇ ਲਾਈਨ ਲਾ ਲਈ, ਨਿਚਲੇ ਪਾਸੇ।
ਜਿਵੇਂ ਆਪਾਂ ਛੋਟੇ ਹੁੰਦੇ ਲਿਖਦੇ ਹੁੰਦੇ ਸੀ, ਲਿਖਣਾ ਸਿੱਖਦੇ ਹੁੰਦੇ ਸੀ।
ਹਾਂ, ਜਿਵੇਂ ਆਪਣੇ ਕੱਟ ਵਰਕ ਦੱਸੇ ਤੁਹਾਨੂੰ।
ਨਹੀਂ, ਛੋਟੇ ਹੁੰਦੇ ਜਿਵੇਂ ਆਪਾਂ ਲਿਖਣਾ ਸਿੱਖਦੇ ਹੁੰਦੇ ਨੇ, ਜਿਵੇਂ ਛੋਟੇ ਬੱਚੇ ਲਿਖਣਾ ਸਿੱਖਦੇ ਹੁੰਦੇ ਨੇ।
ਹਾਂ, ਛੋਟੇ ਹੁੰਦੇ ਆਪਾਂ ਅੱਖਰ ਲਿਖਦੇ ਹੁੰਦੇ ਸੀ ਦੋ ਲਾਈਨਾਂ ਮਾਰ ਕੇ, ਵੀ ਕੋਈ ਵੱਡਾ ਛੋਟਾ ਅੱਖਰ ਨਾ ਹੋ ਜੇ, ਉੱਦਾਂ ਦੋ ਲਾਈਨਾਂ ਮਾਰ ਕੇ ਹੈ ਨਾ ਉਹਦੇ ਵਿੱਚ ਵਿੱਚ ਕਢਾਈ ਕਰ ਲਓ ਵੀ ਤਾਂ ਕਿ ਕੋਈ ਵੱਡਾ ਛੋਟਾ ਨਾ ਹੋਵੇ, ਖੱਬੇ ਸੱਜੇ ਨਾ ਜਾਵੇ। ਤੇ
ਹੁਣ ਟ੍ਰੈਂਡ 'ਚ ਹੈ ਇਹ ਕੰਮ।
ਅੱਖਰਾਂ ਦੀ ਕਢਾਈ, ਹਾਂ, ਤੁਸੀਂ ਬੱਚੇ, ਛੋਟਾ ਬੱਚਾ ਉਹਦੇ ਝੋਲੇ 'ਤੇ ਇੱਦਾਂ ਕੱਢ ਸਕਦੇ ਹੋ ਹੈ ਨਾ, ਸਕੂਲ ਦੇ ਵਿੱਚ ਜਾਂਦਾ, ਅੱਖਰ ਲਿਖੇ ਹੋਏ ਬਹੁਤ ਸੋਹਣੇ ਲੱਗਦੇ ਨੇ।
ਹੂੰ।
ਅਤੇ ਬਾਕੀ ਹੋਰ ਵੀ ਹੈ ਨਾ ਆਪਾਂ ਟੀ ਸ਼ਰਟ ਵਗੈਰਾ 'ਤੇ ਵੀ ਕਰ ਸਕਦੇ ਹਾਂ, ਕੋਈ ਇੰਗਲਿਸ਼ ਵਗੈਰਾ ਦੇ ਵਰਡਸ ਆਪਾਂ ਲਿਖ ਸਕਦੇ ਹਾਂ ਹੈ ਨਾ। ਅਤੇ ਬਾਕੀ ਹਾਂ, ਜਿਹਨੂੰ ਕਢਾਈ ਆਉਂਦੀ ਆਪਾਂ ਕੁਛ ਵੀ ਕਰ ਸਕਦੇ ਹਾਂ, ਨਾਈਕ ਵਗੈਰਾ ਦਾ ਸਾਈਨ ਬਣਾ ਸਕਦੇ ਹਾਂ ਹੈ ਨਾ। ਅਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੇ ਲੱਗੇ ਅੱਖਰ, ਵੀਡੀਓ ਕਿੱਦਾਂ ਦੀ ਲੱਗੀ, ਸਾਡਾ ਸਮਝਣ ਦਾ ਤਰੀਕਾ ਤੁਹਾਨੂੰ ਸਮਝ ਆਇਆ। ਅਤੇ ਜੋ ਨਵੇਂ ਭੈਣ ਭਰਾ ਆਪਣੇ ਨਾਲ ਜੁੜਦੇ ਨੇ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਵੀ ਦੱਬਿਓ, ਵਧੀਆ ਲੱਗੀ ਲਾਈਕ ਕਰਿਓ ਅਤੇ ਸ਼ੇਅਰ ਵੀ ਕਰਿਓ। ਕੋਈ ਗਲਤੀ ਹੋ ਗਈ ਤਾਂ ਸਾਨੂੰ ਮਾਫ ਕਰ ਦਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਹੱਸਦੇ ਰਹੋ, ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ। ਅਤੇ ਅੱਜ ਲੇਟ ਵੀਡੀਓ ਚਾੜ੍ਹਨ ਲਈ ਸੌਰੀ।